ਫੇਸਬੁੱਕ ਅਤੇ ਸੋਸ਼ਲ ਮੀਡੀਆ ਦੇ ਜਿੰਨੇ ਵੀ ਪਲੇਟਫਾਰਮ ਨੇ, ਉਸ ਤੇ ਜਿੰਨੇ ਵੀ ਲੋਕ ਜੁੜੇ ਨੇ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਬੜਾ ਹੀ ਜ਼ਰੂਰੀ ਤੇ ਸੰਵੇਦਨਸ਼ੀਲ ਮੁੱਦਾ ਧਿਆਨ ਵਿੱਚ ਆਇਆ ਤੇ ਆਪ ਜੀ ਦੇ ਧਿਆਨ 'ਚ ਵੀ ਮੈਂ ਲਿਆਉਣਾ ਚਾਹੁੰਦਾ ਕਿ ਨਗਰ ਨਿਗਮ ਦੀ ਹੱਦ ਵਧਾ ਦਿੱਤੀ ਗਈ ਹੈ। ਲੁਧਿਆਣੇ ਦੇ ਤਕਰੀਬਨ ਸੌ ਪਿੰਡ ਨੇ ਤੇ ਹਲਕਾ ਦਾਖਾ ਦੇ ਸੋਲਾਂ ਪਿੰਡ ਨੇ। ਹੁਣ ਇਹ ਸੋਲਾਂ ਪਿੰਡ ਹੈਗੇ ਕਿਹੜੇ ਨੇ? ਇਹ ਉਹੀ ਪਿੰਡ ਨੇ ਜਿਹੜੇ ਕਿ ਲੈਂਡ ਪੂਲਿੰਗ ਦੇ ਵਿੱਚ ਤਕਰੀਬਨ ਇਹਨਾਂ ਨੇ ਵੀਹ ਪਿੰਡ ਪਾਏ ਸੀ, ਹੁਣ ਇਸ ਦੇ ਵਿੱਚ ਇਹਨਾਂ ਨੇ ਚਾਰ ਪਿੰਡ ਘਟਾ ਦਿੱਤੇ ਨੇ। ਇਹ ਉਹੀ ਪਿੰਡ ਨੇ ਜਿੱਥੇ ਕਿਸਾਨਾਂ ਦੀਆਂ ਜ਼ਮੀਨਾਂ ਅਤੇ ਪੰਚਾਇਤ ਦੀਆਂ ਜ਼ਮੀਨਾਂ ਕਰੋੜਾਂ ਰੁਪਏ ਦੇ ਮੁੱਲ ਦੀਆਂ ਨੇ, ਜਿਸ ਜਿਵੇਂ ਕਿ ਜੋਧਾਂ ਦੇ ਵਿੱਚ ਪੱਚੀ ਏਕੜ ਪੰਚਾਇਤ ਦੀ ਜ਼ਮੀਨ ਆ, ਪਮਾਲ ਦੇ ਵਿੱਚ ਛੇ ਕਿੱਲੇ ਆ, ਬੱਦੋਵਾਲ 'ਚ ਵੀ ਤਕਰੀਬਨ ਪੰਜ ਕਿੱਲੇ ਆ, ਈਸੇ ਵਾਲੇ ਵਿੱਚ ਆ, ਦਾਖਾ, ਭਨੋੜ, ਗਹੌਰ, ਬੀਰਮੀ, ਬਸਹਿਮੀ, ਹਸਨਪੁਰ, ਰਤਨ, ਖਡੂਰ, ਰੁੜਕਾ, ਛੋਕਰਾਂ, ਪਮਾਲੀ, ਇਹ ਸਾਰੇ ਪਿੰਡ ਇਸ ਦੇ ਵਿੱਚ ਇਹਨਾਂ ਨੇ ਪਾ ਦਿੱਤੇ ਗਏ। ਇੱਕੋ ਇੱਕ ਮੰਤਵ ਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੇ ਜਿਹੜੀ ਦਿੱਲੀ ਜੁੰਡਲੀ ਬੈਠੀ ਆ, ਖੈਰ ਉਹ ਦਿੱਲੀ ਤਾਂ ਹੁਣ ਬੈਠੀ ਨਹੀਂ, ਉਹ ਚੰਡੀਗੜ੍ਹ ਆ ਕੇ ਉਹਨਾਂ ਨੇ ਡੇਰੇ ਲਾ ਲਏ ਨੇ, ਸਰਕਾਰੀ ਕੋਠੀਆਂ ਹੜੱਪ ਲਈਆਂ ਨੇ, ਕੇਜਰੀਵਾਲ ਅਤੇ ਸਿਸੋਦੀਆ ਦੀ ਜਿਹੜੀ ਜੁੰਡਲੀ ਆ ਕਿ ਲੈਂਡ ਪੂਲਿੰਗ ਦੇ ਵਿੱਚ ਇਹਨਾਂ ਨੇ ਕਰੋੜਾਂ ਅਰਬਾਂ ਰੁਪਏ ਦੀਆਂ ਡੀਲਾਂ ਕਰ ਲਈਆਂ ਸੀ ਵੱਡੇ ਪੰਜਾਬ ਤੋਂ ਬਾਹਰਲੇ ਬਿਲਡਰਾਂ ਨਾਲ ਕਿ ਅਸੀਂ ਤੁਹਾਨੂੰ ਇਹ ਪਿੰਡਾਂ ਚੋਂ ਇੰਨੀਆਂ ਇੰਨੀਆਂ ਜ਼ਮੀਨਾਂ ਦੇਵਾਂਗੇ ਜਿੱਥੇ ਤੁਸੀਂ ਅਪਾਰਟਮੈਂਟ, ਹੋਟਲ, ਵੱਡੇ ਪ੍ਰੋਜੈਕਟ ਬਣਾ ਸਕੋਗੇ। ਹੁਣ ਉਹਨਾਂ ਨਾਲ ਕਮਿਟਮੈਂਟ ਕੀਤੀ ਸੀ ਤੇ ਉਹ ਪੈਸੇ ਇਹਨਾਂ ਨੇ ਲਏ ਹੋਏ ਸੀ ਉਹਨਾਂ ਤੋਂ ਕਰੋੜਾਂ ਰੁਪਏ ਦੇ ਹਿਸਾਬ ਨਾਲ। ਹੁਣ ਉਹ ਪੈਸਾ ਇਹ ਵਾਪਸ ਕਰਨ ਨੂੰ ਤਾਂ ਰਹੇ, ਤਾਂ ਇੱਕ ਇਹਨਾਂ ਨੇ ਬੈਕਡੋਰ ਐਂਟਰੀ ਜਾਂ ਸ਼ਾਰਟਕਟ ਲੱਭ ਲਿਆ ਕਿ ਨਗਰ ਨਿਗਮ ਦੀ ਹੱਦ ਵਧਾ ਦਿਓ, ਕਿਉਂਕਿ ਇਹਦੇ ਵਿੱਚ ਟੈਕਨੀਕਲ ਗੱਲ ਆ ਕਿ ਜਿਹੜੀ ਪਹਿਲੀ ਗੱਲ ਪੰਚਾਇਤ ਦੀ ਜ਼ਮੀਨ ਆ, ਜਦੋਂ ਉਹ ਨਗਰ ਨਿਗਮ ਦੀ ਹੱਦ 'ਚ ਆ ਜਾਂਦੀ ਆ, ਉਹ ਆਟੋਮੈਟਿਕਲੀ ਜਿਹੜੀ ਮਾਲਕੀ ਆ ਉਹ ਨਗਰ ਨਿਗਮ ਦੇ ਨਾਮ ਤੇ ਟਰਾਂਸਫਰ ਹੋ ਜਾਂਦੀ ਆ। ਤੇ ਦੂਜੀ ਗੱਲ, ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਨੇ, ਜਿਹੜੀਆਂ ਜ਼ਮੀਨਾਂ ਨਗਰ ਨਿਗਮ ਦੇ ਵਿੱਚ ਆ ਜਾਂਦੀਆਂ ਨੇ, ਕੱਲ੍ਹ ਨੂੰ ਅਰਬਨ ਅਸਟੇਟ ਬਣਾਉਣੀ ਆ ਇਹਨਾਂ ਨੇ, ਕੋਈ ਪ੍ਰੋਜੈਕਟ ਬਣਾਉਣਾ, ਤਾਂ ਨਗਰ ਨਿਗਮ ਦੇ ਵਿੱਚ ਲੈਂਡ ਐਕੁਜੀਸ਼ਨ ਆ, ਜਿਹੜੀ ਜ਼ਮੀਨ ਇਹਨਾਂ ਨੇ ਹੜੱਪਣੀ ਆ, ਉਹ ਬੜੀ ਇਹਨਾਂ ਲਈ ਸੌਖੀ ਹੋ ਜਾਂਦੀ ਆ, ਕਿਉਂਕਿ ਨਗਰ ਨਿਗਮ ਦੀਆਂ ਪਾਲਿਸੀਆਂ ਹੋਰ ਨੇ ਅਤੇ ਗਲਾਡਾ ਦੀਆਂ ਪਾਲਿਸੀਆਂ ਹੋਰ ਨੇ। ਤਾਂ ਇਹ ਸਥਾਨਕ ਸਰਕਾਰਾਂ ਵਿਭਾਗ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਵਾ, ਇਹਦੀ ਮਿਤੀ ਦਸ ਸੱਤ ਵੀਹ ਸੌ ਪੱਚੀ ਨੂੰ ਇਹ ਸ਼ੁਰੂ ਕੀਤਾ ਗਿਆ ਸੀ ਤੇ ਹੁਣ ਇਸ ਦੇ ਵਿੱਚ ਇਹਨਾਂ ਨੇ ਬੜਾ ਕਲੀਅਰਲੀ ਲਿਖ ਦਿੱਤਾ ਵਾ ਕਿ ਜਿਹੜਾ ਇੱਕ ਜਨਵਰੀ ਤੱਕ, ਇੱਕ ਜਨਵਰੀ ਵੀਹ ਸੌ ਛੱਬੀ ਤੱਕ ਇਹਨੂੰ ਫਾਈਨਲ ਕਰ ਦਿੱਤਾ ਜਾਵੇ। ਕੁਝ ਵੀ ਦਿਨ ਨਹੀਂ ਦਿੱਤੇ ਜਾ ਰਹੇ, ਕਿਉਂਕਿ ਇਹਨਾਂ ਨੂੰ ਇਹ ਹੈ ਕਿ ਵਿਰੋਧ ਨਾ ਹੋ ਸਕੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਸ ਨੋਟੀਫਿਕੇਸ਼ਨ ਨੂੰ ਇਹਨੂੰ ਇਹਦੀ ਗਹਿਰਾਈ ਨਾਲ ਜਾਂਚ ਕਰੋ। ਅਸੀਂ ਵੀ ਇਹਦੀ ਗਹਿਰਾਈ ਨਾਲ ਜਾਂਚ ਕਰ ਰਹੇ ਹਾਂ। ਜੋ ਪਹਿਲੇ ਇਹਦਾ ਪਹਿਲਾ ਜੋ ਪਹਿਲੀ ਲੁੱਕ ਦੇ ਵਿੱਚ ਤਾਂ ਇਹੀ ਪਤਾ ਲੱਗ ਰਿਹਾ ਕਿ ਇਹ ਉਹੀ ਪਿੰਡ ਨੇ ਜਿਹੜੇ ਲੈਂਡ ਪੂਲਿੰਗ ਵਾਲੇ ਸੀ ਤੇ ਉਹੀ ਪਿੰਡ ਹੁਣ ਨਗਰ ਨਿਗਮ ਦੀ ਹੱਦ 'ਚ ਵਧਾ ਦਿੱਤੇ ਗਏ ਆ। ਪਹਿਲਾਂ ਵੀ ਅਕਾਲੀ ਦਲ ਨੇ ਇੱਕ ਵੱਡੀ ਲੜਾਈ ਲੜੀ ਆ। ਮਾਰਚ ਮਾਰਚ ਅਪ੍ਰੈਲ ਮਈ ਦੇ ਵਿੱਚ ਜਦੋਂ ਲੈਂਡ ਪੂਲਿੰਗ ਸ਼ੁਰੂ ਹੋਈ ਸੀ, ਤਾਂ ਮਈ ਮਹੀਨੇ ਦੇ ਵਿੱਚ, ਮਈ ਮਈ ਵੀਹ ਸੌ ਪੱਚੀ ਦੇ ਵਿੱਚ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਈਸੇਵਾਲ ਤੋਂ ਆ ਕੇ ਇੱਕ ਵੱਡੇ ਸੰਘਰਸ਼ ਦਾ ਐਲਾਨ ਕੀਤਾ ਸੀ। ਉਸ ਤੋਂ ਬਾਅਦ ਗਲਾਡਾ ਦਫ਼ਤਰ ਦੇ ਬਾਹਰ ਧਰਨਾ ਲੱਗਿਆ। ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡਾ ਸੰਘਰਸ਼ ਵਿੱਢਿਆ। ਉਸ ਤੋਂ ਬਾਅਦ ਡੀਸੀ ਦਫ਼ਤਰ ਅਕਾਲੀ ਦਲ ਨੇ ਧਰਨਾ ਲਾਇਆ ਲੁਧਿਆਣੇ, ਅਤੇ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ 'ਚ ਜਿਹੜੇ ਪਿੰਡ ਲੈਂਡ ਪੂਲਿੰਗ 'ਚ ਨਹੀਂ ਵੀ ਪੈਂਦੇ ਸੀ, ਉੱਥੇ ਵੀ ਉੱਥੇ ਦੇ ਲੋਕਾਂ ਨੇ ਵੀ ਸਹਿਯੋਗ ਦਿੱਤਾ। ਉਹਨਾਂ ਨੇ ਵੀ ਇਹ ਪਿੰਡਾਂ ਦੇ ਲਈ, ਇਹ ਪਿੰਡਾਂ ਦੇ ਲੋਕਾਂ ਲਈ, ਇਹ ਪਿੰਡਾਂ ਦੀਆਂ ਜ਼ਮੀਨਾਂ ਲਈ ਵਿਰੋਧ ਜਤਾਉਣ ਲਈ ਧਰਨੇ ਲਗਾਏ। ਅਤੇ ਮੈਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਕਾਲੀ ਦਲ ਕਿਸੇ ਵੀ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਇੱਕ ਏਕੜ ਜ਼ਮੀਨ ਵੀ ਐਕਵਾਇਰ ਨਹੀਂ ਹੋਣ ਦਊਗਾ। ਚੁੱਪ ਚਪੀਤੇ ਜਿਹੜੇ ਇਹ ਨੋਟੀਫਿਕੇਸ਼ਨ ਜਾਰੀ ਹੋ ਰਹੇ ਆ, ਕੀ ਇਹਨਾਂ ਪਿੰਡਾਂ ਤੋਂ ਸਲਾਹ ਮੰਗੀ ਗਈ? ਕੀ ਇਹ ਪਿੰਡਾਂ ਦੇ ਸਰਪੰਚਾਂ ਨੂੰ ਬੁਲਾ ਕੇ ਉਹਨਾਂ ਤੋਂ ਕੋਈ ਸੁਝਾਅ ਮੰਗੇ ਗਏ? ਕੀ ਇਹ ਪਿੰਡਾਂ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਸਰਕਾਰ ਘਰ ਘਰ, ਕੀ ਇਹਨਾਂ ਦੇ ਕੋਈ ਨੁਮਾਇੰਦੇ ਡੀਸੀ ਜਾਂ ਐਸਡੀਐਮ ਜਾਂ ਸੀਨੀਅਰ ਆਈਏਐਸ ਅਫਸਰ ਇਹ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਨੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ? ਕਿਉਂਕਿ ਚਾਹੇ ਪੰਚਾਇਤੀ ਜ਼ਮੀਨ ਆ, ਚਾਹੇ ਕਿਸੇ ਦੀ ਪਰਸਨਲ ਜ਼ਮੀਨ ਆ, ਪੰਚਾਇਤੀ ਜ਼ਮੀਨਾਂ ਵੀ ਸਾਡੇ ਆਪਦੇ ਟੈਕਸ ਦੀਆਂ ਨੇ, ਲੋਕਾਂ ਦੀਆਂ ਆਪਦੀਆਂ ਜ਼ਮੀਨਾਂ ਨੇ, ਪਿੰਡਾਂ ਦੀਆਂ ਆਪਦੀਆਂ ਜ਼ਮੀਨਾਂ ਨੇ। ਤਾਂ ਮੇਰੀ ਇਹਨਾਂ ਨੂੰ ਬੇਨਤੀ ਵੀ ਆ ਵੀ ਕਿਰਪਾ ਕਰਕੇ ਇਹ ਜਿਹੜੀਆਂ ਬੈਕਡੋਰ ਐਂਟਰੀਆਂ ਰਾਹੀਂ ਤੁਸੀਂ ਜ਼ਮੀਨਾਂ ਹੜੱਪਣੀਆਂ ਚਾਹੁੰਦੇ ਹੋ ਕਿਸਾਨਾਂ ਦੀਆਂ, ਇਹਨੂੰ ਇੱਥੇ ਹੀ ਬੰਦ ਕਰ ਦਿਓ। ਨਹੀਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨਾਲ ਵੀ ਮੇਰੀ ਗੱਲ ਹੋ ਰਹੀ ਆ, ਪ੍ਰਧਾਨ ਸਾਹਿਬ ਨਾਲ ਵੀ ਅਸੀਂ ਗੱਲ ਕਰਾਂਗੇ ਇਸ ਮੁੱਦੇ ਤੇ। ਜਿਵੇਂ ਲੈਂਡ ਪੂਲਿੰਗ ਦੇ ਵਿੱਚ ਲੜਾਈ ਲੜੀ ਸੀ, ਉਸੇ ਤਰ੍ਹਾਂ ਇਹ ਵੱਡੀ ਲੜਾਈ ਲੜਾਂਗੇ ਤੇ ਕੋਈ ਵੀ ਪਿੰਡ ਲੋਕਾਂ ਦੀ ਮਰਜ਼ੀ ਤੋਂ ਬਿਨਾਂ, ਪੰਚਾਇਤ ਦੀ ਮਰਜ਼ੀ ਤੋਂ ਬਿਨਾਂ ਅਸੀਂ ਨਗਰ ਨਿਗਮ ਦੀ ਹੱਦ ਵਿੱਚ ਨਹੀਂ ਪੈਣ ਦੇਵਾਂਗੇ। ਕਾਰਨ ਕਿ ਇਹ ਨਗਰ ਨਿਗਮ ਦੇ ਵਿੱਚ ਇਹ ਜ਼ਮੀਨਾਂ ਪਵਾ ਕੇ ਲੈਂਡ ਪੂਲਿੰਗ ਵਾਂਗੂ ਹੜੱਪਣਾ ਚਾਹੁੰਦੇ ਨੇ। ਤਾਂ ਤੁ ਮੈਂ ਆਸ ਕਰਦਾ ਵੀ ਇਸ ਨੂੰ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਸਹਿਯੋਗ ਦਿਓਗੇ। ਇਸ ਵੀਡੀਓ ਨੂੰ ਵੀ ਤੁਸੀਂ ਸ਼ੇਅਰ ਕਰਿਓ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਗੱਲ ਪਹੁੰਚੇ। ਹੋਰ ਵੀ ਜਿਹੜੇ ਕੋਈ ਪੰਜਾਬ ਦੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਵੀ ਕੁਝ ਇਹ ਮੁੱਦਾ ਚੱਕਿਆ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨਾਲ ਰਾਬਤਾ ਕਰਕੇ ਇਸ ਦਾ ਸਖਤ ਵਿਰੋਧ ਸ਼ੁਰੂ ਕੀਤਾ ਜਾਊਗਾ। ਮੇਰੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।